ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਵੱਲੋਂ ਲਗਾਤਾਰ ਕੱਢੇ ਜਾ ਰਹੇ ਨੇ PR ਦੇ ਵੱਡੇ ਡਰਾਅ, ਸਾਲ ਖਤਮ ਹੋਣ ਤੋਂ ਪਹਿਲਾਂ ਧੜਾਧੜ ਭੇਜੇ ਜਾ ਰਹੇ ਨੇ ਇਨਵੀਟੇਸ਼ਨ। ਕੈਨੇਡਾ 'ਚ 3,43,000 ਨੂੰ PR, 1.57 lakh citizen ਬਣੇ। Immigration ਅਰਜ਼ੀਆਂ ਦਾ Backlog ਮੁੜ 10 ਲੱਖ ਤੋਂ ਟੱਪਿਆ। 2025 ਦੀ ਤੀਸਰੀ ਤਿਮਾਹੀ ਦੌਰਾਨ ਕੈਨੇਡਾ ਦੀ ਆਬਾਦੀ 'ਚ ਕਮੀ, ਗੈਰ ਸਥਾਈ ਨਿਵਾਸੀਆਂ ਦੀ ਗਿਣਤੀ 'ਚ ਗਿਰਾਵਟ ਮੁੱਖ ਕਾਰਨ। ਬਿਨਾਂ ਕਾਨੂੰਨੀ ਸਟੇਟਸ ਦੇ ਰਹਿ ਰਹੇ ਨੌਜਵਾਨ ਭਵਿੱਖ ਬਾਰੇ ਚਿੰਤਤ, ਲੰਬੇ immigration ਉਡੀਕ ਸਮਿਆਂ ਕਾਰਨ ਡਿਪੋਰਟ ਹੋਣ ਦਾ ਖਤਰਾ। ਕੈਨੇਡਾ ਦੇ immigration ਵਿਭਾਗ ਵੱਲੋਂ 2025 ਖਤਮ ਹੋਣ ਤੋਂ ਪਹਿਲਾਂ ਪਰਮਾਨੈਂਟ ਰੈਜ਼ੀਡੈਂਸੀ ਲਈ ਵੱਡੇ ਡਰਾਅ ਕੱਢੇ ਜਾ ਰਹੇ ਨੇ। Express entry ਅਧੀਨ ਫ੍ਰੈਂਚ ਭਾਸ਼ਾ 'ਚ ਮੁਹਾਰਤ ਹਾਸਲ ਬਿਨੈਕਾਰਾਂ ਲਈ 17 ਦਸੰਬਰ ਨੂੰ 6000 ਇਨਵੀਟੇਸ਼ਨ ਭੇਜੇ ਗਏ ਨੇ। ਇਸ ਹਫ਼ਤੇ 'ਚ ਇਹ ਲਗਾਤਾਰ ਤੀਜਾ ਡਰਾਅ ਹੈ। 16 ਦਸੰਬਰ ਨੂੰ ਕੈਨੇਡੀਅਨ ਤਜਰਬਾ ਹਾਸਲ 5000 ਬਿਨੈਕਾਰਾਂ ਨੂੰ ਇਨਵੀਟੇਸ਼ਨ ਭੇਜੇ ਗਏ ਸਨ ਤੇ 15 ਦਸੰਬਰ ਨੂੰ 399 ਇਨਵੀਟੇਸ਼ਨ ਭੇਜੇ ਗਏ ਨੇ। ਇਸੇ ਤਰ੍ਹਾਂ ਲੰਘੇ ਹਫ਼ਤੇ 10 ਦਸੰਬਰ ਨੂੰ ਕੈਨੇਡੀਅਨ ਤਜਰਬਾ ਹਾਸਲ 6000 ਤੇ ਹੈਲਥ ਖੇਤਰ 'ਚ ਤਜਰਬਾ ਹਾਸਲ 1000 ਬਿਨੈਕਾਰਾਂ ਨੂੰ ਇਨਵੀਟੇਸ਼ਨ ਭੇਜੇ ਗਏ ਨੇ। ਲੰਘੇ ਸੋਮਵਾਰ ਤੋਂ ਲੈ ਕੇ ਹੁਣ ਤੱਕ 6 ਡਰਾਅ ਆ ਚੁੱਕੇ ਨੇ। ਆਮ ਤੌਰ ਤੇ ਇਹਨਾਂ ਡਰਾਜ਼ ਦੇ ਵਿੱਚ 3000 ਬਿਨੈਕਾਰਾਂ ਨੂੰ ਇਨਵੀਟੇਸ਼ਨ ਦਿੱਤਾ ਜਾਂਦਾ ਹੈ। ਇਨਵੀਟੇਸ਼ਨ ਮਿਲਣ ਤੋਂ ਬਾਅਦ ਬਿਨੈਕਾਰ ਕੋਲ ਆਪਣੇ ਦਸਤਾਵੇਜ਼ ਜਮ੍ਹਾਂ ਕਰਾਉਣ ਲਈ 60 ਦਿਨ ਦਾ ਸਮਾਂ ਹੁੰਦਾ ਹੈ। Immigration ਮਾਹਿਰਾਂ ਦਾ ਕਹਿਣਾ ਹੈ ਕਿ ਸਾਲ ਦੇ ਅੰਤ 'ਚ immigration ਟੀਚਿਆਂ ਨੂੰ ਪੂਰੇ ਕਰਨ ਤਹਿਤ ਅਜਿਹੇ ਡਰਾਅ ਕੱਢੇ ਜਾ ਰਹੇ ਨੇ। ਡਰਾਅ 'ਚ ਸਕੋਰ ਘਟਣ ਤੋਂ ਬਹੁਤ ਸਾਰੇ ਬਿਨੈਕਾਰ ਖੁਸ਼ ਜਾਪਦੇ ਨੇ। ਜਾਣਕਾਰੀ ਮੁਤਾਬਕ ਇਸ ਸਾਲ express entry ਦੇ ਹੁਣ ਤੱਕ 59 ਡਰਾਅ ਕੱਢੇ ਗਏ ਨੇ ਤੇ ਕਰੀਬ 1,14,000 ਬਿਨੈਕਾਰਾਂ ਨੂੰ ਇਨਵੀਟੇਸ਼ਨ ਭੇਜੇ ਗਏ ਨੇ। ਸਿਰਫ ਦਸੰਬਰ ਦੇ ਮਹੀਨੇ ਦੌਰਾਨ 19,000 ਤੋਂ ਵਧੇਰੇ ਇਨਵੀਟੇਸ਼ਨ ਭੇਜੇ ਗਏ ਨੇ। ਕੈਨੇਡਾ ਵੱਲੋਂ ਵੱਡੇ ਡਰਾਅ ਨਾਲ ਸਕੋਰ ਵੀ ਹੇਠਾਂ ਵੱਲ ਨੂੰ ਆਏ ਨੇ। 16 ਦਸੰਬਰ ਨੂੰ ਸਕੋਰ 515 ਰਿਹਾ, ਜਦਕਿ ਲੰਘੇ ਹਫ਼ਤੇ ਇਹ ਸਕੋਰ 520 ਤੇ ਸੀ। ਉਸ ਤੋਂ ਪਹਿਲਾਂ ਦੇ ਮਹੀਨਿਆਂ ਦੌਰਾਨ ਸਕੋਰ 530 ਤੋਂ ਉੱਪਰ ਰਿਹਾ। 2024 ਦੌਰਾਨ express entry ਅਧੀਨ 52 ਡਰਾਅ ਕੱਢੇ ਗਏ ਤੇ 98,903 ਬਿਨੈਕਾਰਾਂ ਨੂੰ PR ਦੀ ਅਰਜ਼ੀ ਦੇਣ ਲਈ ਸੱਦਾ ਦਿੱਤਾ ਗਿਆ। ਪ੍ਰਾਪਤ ਜਾਣਕਾਰੀ ਮੁਤਾਬਕ 2023 ਦੌਰਾਨ 1,10,266 ਬਿਨੈਕਾਰਾਂ ਨੂੰ, ਜਦਕਿ 2022 ਦੌਰਾਨ 46,539 ਬਿਨੈਕਾਰਾਂ ਨੂੰ ਇਨਵੀਟੇਸ਼ਨ ਭੇਜੇ ਗਏ ਸਨ। ਫੈਡਰਲ ਸਰਕਾਰ ਵੱਲੋਂ 2025 ਦੌਰਾਨ 3,95,000 ਤੇ 2026 ਦੌਰਾਨ 3,80,000 ਬਿਨੈਕਾਰਾਂ ਨੂੰ PR ਦੇਣ ਦਾ ਟੀਚਾ ਹੈ। 2027 ਚ ਟੀਚੇ ਨੂੰ ਹੋਰ ਘਟਾ ਕੇ 3,65,000 ਰੱਖਿਆ ਗਿਆ ਹੈ। Express entry ਇੱਕ ਅਜਿਹਾ ਸਿਸਟਮ ਹੈ ਜਿਸ ਰਾਹੀਂ ਕੈਨੇਡਾ ਤੋਂ ਬਾਹਰ ਬੈਠੇ ਹੁਨਰਮੰਦ ਵਿਅਕਤੀ ਸਿੱਧੇ ਤੌਰ ਤੇ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰ ਸਕਦੇ ਨੇ।
ਕੈਨੇਡਾ ਦਾ immigration Backlog ਮੁੜ 10 ਲੱਖ ਤੋਂ ਟੱਪ ਗਿਆ ਹੈ ਤੇ ਸਭ ਤੋਂ ਜ਼ਿਆਦਾ ਸਮੱਸਿਆ express entry ਵਾਲਿਆਂ ਨੂੰ ਆ ਰਹੀ ਹੈ। ਪਰ ਇਸ ਦੇ ਨਾਲ ਹੀ immigration ਵਿਭਾਗ ਨੇ 31 ਅਕਤੂਬਰ ਤੱਕ 3,77,000 ਅਰਜ਼ੀਆਂ ਦਾ ਨਿਪਟਾਰਾ ਕਰਦਿਆਂ 3,43,400 ਨਵੇਂ ਪਰਮਾਨੈਂਟ ਰੈਜ਼ੀਡੈਂਟਸ ਦਾ ਸਵਾਗਤ ਕੀਤਾ। ਦੂਜੇ ਪਾਸੇ Citizenship ਅਰਜ਼ੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ 2,54,300 ਅਰਜ਼ੀਆਂ ਵਿਚਾਰ ਅਧੀਨ ਨੇ, ਜਿਨ੍ਹਾਂ ਚੋਂ 1,99,500 ਦਾ ਨਿਪਟਾਰਾ ਤੈਅਸ਼ੁਦਾ ਸਮਾਂ ਹੱਦ ਦੇ ਅੰਦਰ ਕੀਤੇ ਜਾਣ ਦੇ ਆਸਾਰ ਨੇ। Immigration ਵਿਭਾਗ ਨੇ ਦੱਸਿਆ ਕਿ ਮੌਜੂਦਾ ਵਰ੍ਹੇ ਦੌਰਾਨ 1 ਅਪ੍ਰੈਲ ਤੋਂ 31 ਅਕਤੂਬਰ ਤੱਕ 1,56,500 ਪ੍ਰਵਾਸੀਆਂ ਨੂੰ ਕੈਨੇਡੀਅਨ ਨਾਗਰਿਕਤਾ ਨਾਲ ਨਿਵਾਜ਼ਿਆ ਗਿਆ। ਟੈਂਪਰੇਰੀ ਰੈਜ਼ੀਡੈਂਟ ਵੀਜ਼ਾ ਅਰਜ਼ੀਆਂ ਦਾ ਜ਼ਿਕਰ ਕਰ ਲਿਆ ਜਾਵੇ ਤਾਂ immigration ਅਤੇ Citizenship ਮੰਤਰਾਲੇ ਵੱਲੋਂ 5 ਲੱਖ ਤੋਂ ਵੱਧ Study Visa ਅਰਜ਼ੀਆਂ ਦਾ ਨਿਪਟਾਰਾ ਜਨਵਰੀ ਤੋਂ ਅਕਤੂਬਰ ਦਰਮਿਆਨ ਕੀਤਾ ਗਿਆ, ਜਿਨ੍ਹਾਂ ਵਿੱਚ ਪਹਿਲਾਂ ਤੋਂ ਕੈਨੇਡਾ 'ਚ ਮੌਜੂਦ ਵਿਦਿਆਰਥੀਆਂ ਵੱਲੋਂ ਵੀਜ਼ਾ ਮਿਆਦ 'ਚ ਵਾਧਾ ਕਰਵਾਉਣ ਵਾਲੀਆਂ ਅਰਜ਼ੀਆਂ ਵੀ ਸ਼ਾਮਲ ਨੇ। ਦਿਲਚਸਪ ਤੱਥ ਇਹ ਹੈ ਕਿ ਜੁਲਾਈ 2025 ਤੋਂ ਬਾਅਦ ਪਹਿਲੀ ਵਾਰ Study Visa ਅਰਜ਼ੀਆਂ ਦੇ Backlog 'ਚ ਕਮੀ ਆਈ ਹੈ। ਸਟੱਡੀ ਵੀਜ਼ਿਆਂ ਤੇ ਕੈਪਿੰਗ ਹੋਣ ਕਾਰਨ 2024 ਦੇ ਮੁਕਾਬਲੇ ਇਸ ਵਾਰ ਨਵੇਂ ਵਿਦਿਆਰਥੀਆਂ ਦੀ ਆਮਦ 'ਚ 53% ਕਮੀ ਦਰਜ ਕੀਤੀ ਗਈ। ਇਸੇ ਤਰ੍ਹਾਂ ਵਰਕ ਪਰਮਿਟ ਨਾਲ ਸੰਬੰਧਿਤ 11,11,000 ਅਰਜ਼ੀਆਂ ਪ੍ਰੋਸੈਸ ਕੀਤੀਆਂ ਗਈਆਂ, ਪਰ immigration ਵਿਭਾਗ ਨੇ ਇਹ ਨਹੀਂ ਦੱਸਿਆ ਕਿ ਕਿੰਨੀਆਂ ਅਰਜ਼ੀਆਂ ਰੱਦ ਹੋਈਆਂ ਤੇ ਕਿੰਨੇ ਉਮੀਦਵਾਰਾਂ ਨੂੰ ਵਰਕ ਪਰਮਿਟ ਹਾਸਲ ਹੋਇਆ। ਕੈਨੇਡਾ 'ਚ ਇਸ ਵੇਲੇ 4,84,000 ਸਟੱਡੀ ਪਰਮਿਟ ਹੋਲਡਰ ਅਤੇ 14,92,000 ਵਰਕ ਪਰਮਿਟ ਹੋਲਡਰ ਮੌਜੂਦ ਨੇ। ਉਧਰ ਅਸਾਈਲਮ ਦੇ ਦਾਅਵਿਆਂ 'ਚ ਵੀ 33% ਕਮੀ ਆਉਣ ਮਗਰੋਂ ਰਿਫਿਊਜੀ ਬੋਰਡ ਨੂੰ ਕੁਝ ਰਾਹਤ ਮਿਲੀ ਹੈ। ਦੱਸ ਦਈਏ ਕਿ ਇਸ ਵੇਲੇ ਪਰਮਾਨੈਂਟ ਰੈਜ਼ੀਡੈਂਸੀ ਵਾਲੀ ਸ਼੍ਰੇਣੀ 'ਚ 9,28,900 ਅਰਜ਼ੀਆਂ ਵਿਚਾਰ ਅਧੀਨ ਨੇ ਤੇ ਇਹਨਾਂ 'ਚੋਂ 4,27,500 ਦਾ ਨਿਪਟਾਰਾ ਤੈਅਸ਼ੁਦਾ ਸਮਾਂ ਹੱਦ ਦੇ ਅੰਦਰ ਹੋਣ ਦੇ ਆਸਾਰ ਨਜ਼ਰ ਆ ਰਹੇ ਨੇ। ਸਟੈਟਿਸਟਿਕਸ ਕੈਨੇਡਾ ਦੇ ਨਵੇਂ ਅੰਕੜਿਆਂ ਮੁਤਾਬਕ 2025 ਦੀ ਤੀਸਰੀ ਤਿਮਾਹੀ ਦੌਰਾਨ ਕੈਨੇਡਾ ਦੀ ਆਬਾਦੀ 'ਚ ਕਮੀ ਆਈ ਹੈ। ਇਹ ਕਮੀ ਮੁੱਖ ਤੌਰ ਤੇ ਗੈਰ ਸਥਾਈ ਨਿਵਾਸੀਆਂ ਦੀ ਗਿਣਤੀ ਘਟਣ ਕਾਰਨ ਹੋਈ ਹੈ। ਤਾਜ਼ਾ ਜਾਰੀ ਕੀਤੇ ਗਏ ਸ਼ੁਰੂਆਤੀ ਅੰਕੜੇ ਦੱਸਦੇ ਨੇ ਕਿ 1 ਜੁਲਾਈ ਤੋਂ 1 ਅਕਤੂਬਰ ਤੱਕ ਕੈਨੇਡਾ ਦੀ ਆਬਾਦੀ 'ਚ ਲਗਭਗ 76,068 ਲੋਕਾਂ ਦੀ ਕਮੀ ਹੋਈ ਹੈ, ਜੋ ਕਿ ਕਰੀਬ 0.2% ਬਣਦੀ ਹੈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਇਹ ਕਮੀ ਸਰਕਾਰ ਦੀ ਨਵੀਂ ਨੀਤੀ ਕਾਰਨ ਗੈਰ ਸਥਾਈ ਨਿਵਾਸੀਆਂ ਦੀ ਗਿਣਤੀ ਘਟਣ ਨਾਲ ਜੁੜੀ ਹੋਈ ਹੈ। ਸਾਲ 2024 'ਚ ਫੈਡਰਲ ਸਰਕਾਰ ਨੇ ਐਲਾਨ ਕੀਤਾ ਸੀ ਕਿ ਕੈਨੇਡਾ 'ਚ ਆਉਣ ਵਾਲੇ ਗੈਰ ਸਥਾਈ ਨਿਵਾਸੀਆਂ ਦੀ ਗਿਣਤੀ ਘਟਾਈ ਜਾਵੇਗੀ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਸੀਮਾ ਵੀ ਘਟਾਈ ਜਾਵੇਗੀ। ਇਸ ਸਾਲ ਸਪਰਿੰਗ 'ਚ ਅਹੁਦਾ ਸੰਭਾਲਣ ਤੋਂ ਬਾਅਦ ਪ੍ਰਧਾਨ ਮੰਤਰੀ Mark Carney ਨੇ ਵੀ ਕਿਹਾ ਸੀ ਕਿ ਉਹ immigration ਨੂੰ ਕਾਬੂ ਹੇਠ ਲਿਆਉਣਗੇ। ਸਟੈਟਿਸਟਿਕਸ ਕੈਨੇਡਾ ਮੁਤਾਬਕ ਆਬਾਦੀ 'ਚ ਆਈ ਕਮੀ ਦਾ ਮੁੱਖ ਕਾਰਨ ਇਹ ਹੈ ਕਿ ਕੈਨੇਡਾ ਛੱਡਣ ਵਾਲੇ ਗੈਰ ਸਥਾਈ ਨਿਵਾਸੀਆਂ ਦੀ ਗਿਣਤੀ, ਯਾਨੀ ਜਿਨ੍ਹਾਂ ਦੇ ਪਰਮਿਟ ਖਤਮ ਹੋ ਗਏ, ਨਵੇਂ ਪਰਮਿਟ ਜਾਰੀ ਹੋਣ ਵਾਲਿਆਂ ਨਾਲੋਂ ਕਾਫੀ ਵੱਧ ਰਹੀ। ਸਭ ਤੋਂ ਵੱਡੀ ਕਮੀ ਸਟੱਡੀ ਪਰਮਿਟ ਵਾਲਿਆਂ 'ਚ ਆਈ। ਲਗਭਗ 73,682 ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਸਟੱਡੀ ਪਰਮਿਟ ਖਤਮ ਹੋ ਗਏ।
ਜਾਂ ਉਹ ਕੈਨੇਡਾ ਛੱਡ ਗਏ। ਇਸ ਤੋਂ ਬਾਅਦ ਵਰਕ ਪਰਮਿਟ ਜਾਂ ਸਟੱਡੀ ਪਰਮਿਟ ਰੱਖਣ ਵਾਲਿਆਂ ਦੀ ਗਿਣਤੀ 'ਚ ਵੀ ਕਮੀ ਆਈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਗੈਰ ਸਥਾਈ ਨਿਵਾਸੀਆਂ 'ਚ ਆਈ ਇਹ ਕਮੀ 1971 ਦੀ ਤੀਸਰੀ ਤਿਮਾਹੀ ਤੋਂ ਬਾਅਦ ਸਭ ਤੋਂ ਵੱਡੀ ਕਮੀ ਹੈ, ਜਦਕਿ ਇਸ ਤਰ੍ਹਾਂ ਦੇ ਤੁਲਨਾਤਮਕ ਰਿਕਾਰਡ ਰੱਖਣੇ ਸ਼ੁਰੂ ਕੀਤੇ ਗਏ ਸਨ। ਅੰਕੜਿਆਂ ਮੁਤਾਬਕ 1 ਅਕਤੂਬਰ ਨੂੰ ਹਰ ਸੂਬੇ ਅਤੇ ਪ੍ਰਦੇਸ਼ 'ਚ 1 ਜੁਲਾਈ ਦੇ ਮੁਕਾਬਲੇ ਗੈਰ ਸਥਾਈ ਨਿਵਾਸੀਆਂ ਦੀ ਗਿਣਤੀ ਘੱਟ ਸੀ। ਸੂਬਿਆਂ 'ਚੋਂ ਓਂਟਾਰੀਓ ਨੂੰ ਸਭ ਤੋਂ ਵੱਡਾ ਝਟਕਾ ਲੱਗਿਆ, ਜਿੱਥੇ ਲਗਭਗ 1,07,280 ਗੈਰ ਸਥਾਈ ਨਿਵਾਸੀ ਘਟੇ। ਇਸ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ 'ਚ 26,242, ਕਿਊਬਿਕ 'ਚ 15,999 ਤੇ ਐਲਬਰਟਾ 'ਚ 10,605 ਗੈਰ ਸਥਾਈ ਨਿਵਾਸੀਆਂ ਦੀ ਕਮੀ ਦਰਜ ਕੀਤੀ ਗਈ। ਕੈਨੇਡਾ 'ਚ ਬਿਨਾਂ ਕਾਨੂੰਨੀ ਦਸਤਾਵੇਜ਼ਾਂ ਦੇ ਰਹਿ ਰਹੇ ਨੌਜਵਾਨਾਂ ਮੁਤਾਬਕ ਉਹ ਆਪਣੇ ਭਵਿੱਖ ਨੂੰ ਲੈ ਕੇ ਬੇਹੱਦ ਚਿੰਤਤ ਅਤੇ ਨਿਰਾਸ਼ ਮਹਿਸੂਸ ਕਰ ਰਹੇ ਨੇ। ਇਸ ਦਾ ਕਾਰਨ ਇਹ ਹੈ ਕਿ ਮਨੁੱਖਤਾਵਾਦੀ ਤੇ ਤਰਸ ਦੇ ਆਧਾਰ ਤੇ ਮਿਲਣ ਵਾਲੀ ਪਰਮਾਨੈਂਟ ਰੈਜ਼ੀਡੈਂਸੀ, ਜਿਸ ਨੂੰ ਹਿਊਮੈਨਿਟੇਰੀਅਨ ਐਂਡ ਕੰਪੈਸ਼ਨੇਟ ਪਾਥਵੇ ਕਿਹਾ ਜਾਂਦਾ ਹੈ, ਦੀ ਪ੍ਰਕਿਰਿਆ 'ਚ ਹੁਣ ਦਹਾਕੇ ਤੋਂ ਵੀ ਵੱਧ ਦਾ ਸਮਾਂ ਲੱਗ ਰਿਹਾ ਹੈ। ਬਹੁਤ ਸਾਰੇ ਨੌਜਵਾਨਾਂ ਲਈ ਇਹ immigration ਪ੍ਰੋਗਰਾਮ ਕੈਨੇਡਾ 'ਚ ਪੱਕੇ ਹੋਣ ਦਾ ਇੱਕੋ ਇੱਕ ਰਾਹ ਬਚਦਾ ਹੈ। ਵਕੀਲਾਂ ਤੇ ਸਮਾਜਿਕ ਕਾਰਕੁਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਾਲਾਂ 'ਚ ਹੋਰ ਕਈ ਨਾਬਾਲਗ ਬੱਚੇ ਆਪਣਾ ਕਾਨੂੰਨੀ ਦਰਜਾ ਗੁਆ ਸਕਦੇ ਨੇ। ਇਸ ਨਾਲ ਉਹ ਲੁਕ ਛਿਪ ਕੇ ਰਹਿਣ ਲਈ ਮਜਬੂਰ ਹੋ ਜਾਣਗੇ, ਜਿੱਥੇ ਉਹ ਨਾ ਕਾਨੂੰਨੀ ਤੌਰ ਤੇ ਕੰਮ ਕਰ ਸਕਣਗੇ, ਨਾ ਹੀ ਕਾਲਜਾਂ ਜਾਂ ਯੂਨੀਵਰਸਿਟੀਜ਼ ਦੇ ਵਿੱਚ ਪੜ੍ਹ ਸਕਣਗੇ ਤੇ ਨਾ ਹੀ ਸਹੀ ਢੰਗ ਨਾਲ ਸਿਹਤ ਸੇਵਾਵਾਂ ਲੈ ਸਕਣਗੇ। ਇੱਥੋਂ ਤੱਕ ਕਿ ਉਹਨਾਂ ਨੂੰ ਕੈਨੇਡਾ ਤੋਂ ਡਿਪੋਰਟ ਹੋਣ ਦਾ ਖਤਰਾ ਵੀ ਹੋ ਸਕਦਾ ਹੈ। ਆਟਵਾ ਦੀ immigration ਵਕੀਲ ਹੈਦਰ ਨੁਫੈਲਡ ਮੁਤਾਬਕ ਲੋਕ ਉਸ ਸਮੇਂ ਬਿਨਾਂ ਦਸਤਾਵੇਜ਼ਾਂ ਵਾਲੇ ਬਣ ਜਾਂਦੇ ਨੇ ਜਦੋਂ ਉਹਨਾਂ ਦਾ ਟੈਂਪਰੇਰੀ ਸਟੇਟਸ ਖਤਮ ਹੋ ਜਾਂਦਾ ਹੈ। ਇਹ ਉਸ ਵੇਲੇ ਹੋ ਸਕਦਾ ਹੈ ਜਦੋਂ ਕੋਈ ਵਿਅਕਤੀ ਨਵੇਂ ਸਟੇਟਸ ਲਈ ਯੋਗ ਨਾ ਰਹੇ, ਅਰਜ਼ੀ ਰੱਦ ਹੋ ਜਾਵੇ ਜਾਂ ਫਿਰ ਅਰਜ਼ੀ ਦੇ ਫੈਸਲੇ ਦੀ ਉਡੀਕ ਬਹੁਤ ਲੰਬੀ ਹੋ ਜਾਵੇ। ਕੈਨੇਡਾ 'ਚ ਕੁਝ immigration ਪ੍ਰੋਗਰਾਮਾਂ, ਖਾਸ ਕਰਕੇ ਮਨੁੱਖਤਾਵਾਦੀ ਅਤੇ ਤਰਸ ਦੇ ਆਧਾਰ ਤੇ PR ਲਈ ਪ੍ਰਕਿਰਿਆ ਦਾ ਸਮਾਂ ਇੰਨਾ ਵੱਧ ਗਿਆ ਕਿ ਕੁਝ ਮਾਮਲਿਆਂ 'ਚ ਦਹਾਕਿਆਂ ਦੀ ਗੱਲ ਕੀਤੀ ਜਾਣ ਲੱਗੀ ਹੈ। ਇਹ ਪ੍ਰੋਗਰਾਮ ਉਹਨਾਂ ਲੋਕਾਂ ਲਈ ਹੁੰਦਾ ਹੈ ਜਿਨ੍ਹਾਂ ਦੇ ਮਾਮਲੇ 'ਚ ਖਾਸ ਪਰੇਸ਼ਾਨੀਆਂ ਜਾਂ ਬੱਚਿਆਂ ਦੇ ਭਲੇ ਨੂੰ ਧਿਆਨ 'ਚ ਰੱਖਿਆ ਜਾਂਦਾ ਹੈ। ਨਿਊਫੈਲਡ ਕਹਿੰਦੀ ਹੈ ਕਿ ਬੱਚਿਆਂ ਲਈ ਇਹ ਖਤਰਾ ਹੋਰ ਵੀ ਵੱਧ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਡਰ ਰਹਿੰਦਾ ਹੈ ਕਿ ਉਹਨਾਂ ਦੀ ਅਰਜ਼ੀ ਦਾ ਫੈਸਲਾ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਕੈਨੇਡਾ ਤੋਂ ਕੱਢ ਨਾ ਦਿੱਤਾ ਜਾਵੇ। ਇਸ ਦੇ ਨਾਲ ਹੀ ਸਰਕਾਰ ਵੱਲੋਂ ਹਰ ਸਾਲ ਮਨਜ਼ੂਰ ਕੀਤੀਆਂ ਜਾਣ ਵਾਲੀਆਂ ਅਰਜ਼ੀਆਂ ਦੀ ਗਿਣਤੀ ਵਿੱਚ ਵੀ ਕਾਫੀ ਵੱਡੀ ਕਟੌਤੀ ਕੀਤੀ ਗਈ ਹੈ। ਫਾਲ 'ਚ ਲਗਾਏ ਗਏ ਅੰਦਾਜ਼ਿਆਂ ਮੁਤਾਬਕ ਹਿਊਮੈਨਿਟੇਰੀਅਨ ਪ੍ਰੋਗਰਾਮ ਹੇਠ ਲਗਭਗ 55,074 ਅਰਜ਼ੀਆਂ ਕਤਾਰ 'ਚ ਲੱਗੀਆਂ ਹੋਈਆਂ ਸਨ। Immigration, Refugees and Citizenship Canada ਦੀ ਤਾਜ਼ਾ ਯੋਜਨਾ ਮੁਤਾਬਕ ਕੈਨੇਡਾ ਅਗਲੇ ਸਾਲ ਸਿਰਫ 1100 ਲੋਕਾਂ ਨੂੰ ਇਸ ਪ੍ਰੋਗਰਾਮ ਹੇਠ ਕਬੂਲ ਕਰੇਗਾ, ਜਦਕਿ 2027 ਤੇ 2028 'ਚ ਇਹ ਗਿਣਤੀ ਹਜ਼ਾਰ ਹਜ਼ਾਰ ਰਹੇਗੀ। ਨਿਊਫੈਲਡ ਦਾ ਕਹਿਣਾ ਹੈ ਕਿ ਸੰਯੁਕਤ ਰਾਸ਼ਟਰ ਦੇ ਬਾਲ ਅਧਿਕਾਰਾਂ ਬਾਬਤ ਕਨਵੈਨਸ਼ਨ ਅਤੇ ਕੈਨੇਡਾ ਦੇ ਆਪਣੇ ਕਾਨੂੰਨਾਂ ਮੁਤਾਬਕ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹ ਬੱਚਿਆਂ ਦੇ ਭਲੇ ਨੂੰ ਪਹਿਲ ਦੇਵੇ। ਉਹਨਾਂ ਕਿਹਾ ਕਿ ਮਾਮਲਿਆਂ ਨੂੰ ਅੱਗੇ ਵੱਲ ਧੱਕ ਕੇ ਸਰਕਾਰ ਅਸਲ 'ਚ ਇਸ ਜ਼ਿੰਮੇਵਾਰੀ ਤੋਂ ਬਚ ਰਹੀ ਹੈ।
ਕੈਨੇਡਾ ਦੀ ਅਦਾਲਤ ਨੇ ਇੱਕ ਸਿੱਖ ਨੌਜਵਾਨ ਨੂੰ ਡਿਪੋਰਟ ਕਰਨ ਦੇ ਹੁਕਮਾਂ ਉੱਤੇ ਰੋਕ ਲਾਉਣ ਤੋਂ ਸਾਫ਼ ਨਾਂਹ ਕਰ ਦਿੱਤੀ। ਇਸ ਨੌਜਵਾਨ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਖਾਲਿਸਤਾਨ ਹਮਾਇਤੀ ਸਰਗਰਮੀਆਂ 'ਚ ਸ਼ਾਮਲ ਹੋਣ ਕਰਕੇ ਭਾਰਤ 'ਚ ਉਸ ਉੱਤੇ ਜ਼ੁਲਮ ਢਾਏ ਜਾਣਗੇ। ਗੁਰਪ੍ਰੀਤ ਸਿੰਘ ਬਨਾਮ Citizenship ਐਂਡ Immigration ਮੰਤਰੀ ਮਾਮਲੇ 'ਚ ਜਸਟਿਸ ਕੈਥਰੀਨ ਐਮ ਕੇਨ ਨੇ ਆਪਣਾ ਫੈਸਲਾ ਸੁਣਾਉਂਦੇ ਹੋਏ ਕਿਹਾ ਕਿ ਕੈਨੇਡਾ 'ਚ ਸਰਗਰਮ ਸਿੱਖ ਕਾਰਕੁਨਾਂ ਦੇ ਸੰਦਰਭ 'ਚ ਜਾਨ ਨੂੰ ਖਤਰਾ ਹੋਣ ਦੀ ਦਲੀਲ ਦਿੱਤੀ ਗਈ ਹੈ, ਪਰ ਅਜਿਹਾ ਕੋਈ ਠੋਸ ਸਬੂਤ ਪੇਸ਼ ਨਹੀਂ ਕੀਤਾ ਗਿਆ ਜਿਸ ਤੋਂ ਸਾਬਤ ਹੁੰਦਾ ਹੋਵੇ ਕਿ ਗੁਰਪ੍ਰੀਤ ਸਿੰਘ ਲਈ ਭਾਰਤ 'ਚ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਜੱਜ ਨੇ ਅੱਗੇ ਕਿਹਾ ਕਿ ਗੁਰਪ੍ਰੀਤ ਸਿੰਘ ਵੱਲੋਂ ਆਪਣੇ ਬੇਟੇ ਨੂੰ ਹੋਣ ਵਾਲੇ ਸੰਭਾਵਤ ਨੁਕਸਾਨ ਦੀ ਹਮਾਇਤ 'ਚ ਵੀ ਕੋਈ ਵਜ਼ਨੀ ਦਲੀਲ ਨਹੀਂ ਦਿੱਤੀ ਗਈ। ਸਮੁੱਚੇ ਤੱਥਾਂ ਤੇ ਗੌਰ ਕਰਨ ਮਗਰੋਂ ਅਦਾਲਤ 'ਚ ਇਸ ਫੈਸਲੇ ਤੇ ਪੁੱਜਿਆ ਗਿਆ ਕਿ ਗੁਰਪ੍ਰੀਤ ਸਿੰਘ ਨੂੰ ਕੈਨੇਡਾ 'ਚੋਂ ਕੱਢਣ ਦੇ ਹੁਕਮਾਂ ਤੇ ਰੋਕ ਲਾਉਣੀ ਵਾਜਬ ਨਹੀਂ ਹੋਵੇਗੀ। ਮੀਡੀਆ ਰਿਪੋਰਟ ਮੁਤਾਬਕ ਗੁਰਪ੍ਰੀਤ ਸਿੰਘ ਮਈ 2023 'ਚ ਕੈਨੇਡਾ ਪੁੱਜਾ ਤੇ 2024 ਤੱਕ ਉਸ ਨੂੰ ਵਰਕ ਪਰਮਿਟ ਜਾਰੀ ਕੀਤਾ ਗਿਆ, ਪਰ ਇਸ ਦੌਰਾਨ ਹਥਿਆਰ ਨਾਲ ਹਮਲਾ ਕਰਨ ਦੇ ਮਾਮਲੇ 'ਚ ਦੋਸ਼ੀ ਕਰਾਰ ਦਿੱਤੇ ਜਾਣ ਮਗਰੋਂ ਸ਼ਰਤਾਂ ਦੇ ਆਧਾਰ ਤੇ ਰਿਹਾਈ ਮਿਲ ਗਈ। ਗੁਰਪ੍ਰੀਤ ਸਿੰਘ ਵੱਲੋਂ ਅਦਾਲਤ 'ਚ ਪੇਸ਼ ਦਲੀਲਾਂ ਮੁਤਾਬਕ ਉਹ ਵਿਚਾਰ ਪ੍ਰਗਟਾਉਣ ਦੀ ਆਜ਼ਾਦੀ ਤਹਿਤ ਸਿੱਖਾਂ ਉੱਤੇ ਹੁੰਦੇ ਜ਼ੁਲਮਾਂ ਵਿਰੁੱਧ ਰੋਸ ਵਿਖਾਵੇ 'ਚ ਸ਼ਾਮਲ ਹੋਇਆ ਤੇ ਸਿੱਖਸ ਫਾਰ ਜਸਟਿਸ ਦਾ ਮੈਂਬਰ ਵੀ ਬਣ ਗਿਆ। ਗੁਰਪ੍ਰੀਤ ਸਿੰਘ ਮੁਤਾਬਕ ਭਾਰਤ ਪਰਤਣ ਤੇ ਉਸ ਨੂੰ ਜੇਲ੍ਹ 'ਚ ਡੱਕ ਦਿੱਤਾ ਜਾਵੇਗਾ, ਜਦਕਿ ਇਸ ਤੋਂ ਪਹਿਲਾਂ ਵੀ ਪੁਲਿਸ ਉਸ ਦੇ ਭਾਰਤ ਵਿਚਲੇ ਘਰ ਤੇ ਛਾਪਾ ਮਾਰ ਚੁੱਕੀ ਹੈ। ਦੂਜੇ ਪਾਸੇ ਅਦਾਲਤੀ ਫੈਸਲਾ ਆਉਂਦਿਆਂ ਹੀ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਗੁਰਪ੍ਰੀਤ ਸਿੰਘ ਨੂੰ ਡਿਪੋਰਟ ਕਰਨ ਦੀ ਕਾਰਵਾਈ ਆਰੰਭ ਦਿੱਤੀ ਤੇ ਮੰਨਿਆ ਜਾ ਰਿਹਾ ਹੈ ਕਿ ਉਸ ਉੱਤੇ ਭਾਰਤ ਜਾਣ ਵਾਲੇ ਜਹਾਜ਼ 'ਚ ਬਿਠਾ ਕੇ ਉਸ ਨੂੰ ਭੇਜ ਦਿੱਤਾ ਜਾਵੇਗਾ। ਇੱਥੇ ਦੱਸਣਾ ਬਣਦਾ ਹੈ ਕਿ ਬਾਰਡਰ ਅਫਸਰ ਮੌਜੂਦਾ ਵਰ੍ਹੇ ਦੌਰਾਨ ਤਕਰੀਬਨ 3000 ਭਾਰਤੀਆਂ ਸਣੇ 22,000 ਪ੍ਰਵਾਸੀਆਂ ਨੂੰ ਡਿਪੋਰਟ ਕਰ ਚੁੱਕੇ ਨੇ। ਕੈਨੇਡਾ ਦੇ ਕਈ ਸੂਬਿਆਂ 'ਚ ਬਰਫੀਲੇ ਤੂਫਾਨ ਦੀ ਆਮਦ ਨੇ ਜਨਜੀਵਨ ਨੂੰ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਕੀਤਾ ਹੈ। ਅਲਬਰਟਾ ਅਤੇ ਸਸਕੈਚਵਨ ਤੋਂ ਬਾਅਦ ਇਹ ਬਰਫੀਲਾ ਤੂਫਾਨ ਹੁਣ ਮੈਨੀਟੋਬਾ ਤੇ ਅੰਟੈਰੀਓ ਵੱਲ ਵਧ ਰਿਹਾ ਹੈ। ਇਸ ਮੌਸਮੀ ਸਿਸਟਮ ਕਾਰਨ ਹੁਣ ਕਈ ਇਲਾਕਿਆਂ 'ਚ ਭਾਰੀ ਮੁਸ਼ਕਲਾਂ ਪੈਦਾ ਹੋ ਰਹੀਆਂ ਨੇ। ਦੱਖਣੀ ਮੈਨੀਟੋਬਾ, ਜਿਸ ਵਿੱਚ ਵਿਨੀਪੈਗ ਸ਼ਹਿਰ ਵੀ ਸ਼ਾਮਲ ਹੈ, ਉੱਥੇ ਭਿਆਨਕ ਬਰਫੀਲੇ ਤੂਫਾਨ ਵਰਗੇ ਹਾਲਾਤ ਬਣੇ ਹੋਏ ਨੇ। ਤੇਜ਼ ਹਵਾਵਾਂ ਨਾਲ ਬਰਫ਼ ਉੱਡ ਰਹੀ ਹੈ ਤੇ ਕਈ ਵਾਰ ਵਿਜ਼ਿਬਿਲਟੀ ਲਗਭਗ ਸਿਫਰ ਹੋ ਜਾਂਦੀ ਹੈ। ਇਨ੍ਹਾਂ ਹਾਲਾਤਾਂ ਕਾਰਨ ਸਕੂਲ ਬੰਦ ਕਰ ਦਿੱਤੇ ਗਏ ਨੇ ਤੇ ਕਈ ਹਾਈਵੇ ਬੰਦ ਕਰਨੇ ਪਏ ਨੇ। ਉੱਤਰ ਪੱਛਮੀ ਅੰਟੈਰੀਓ ਦੇ ਵੱਡੇ ਹਿੱਸਿਆਂ ਲਈ ਤੂਫਾਨ ਦੀ ਵਾਰਨਿੰਗ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਇੱਥੇ ਭਾਰੀ ਬਰਫ਼ਬਾਰੀ ਤੇ ਤੇਜ਼ ਹਵਾਵਾਂ ਕਾਰਨ ਸਫ਼ਰ ਕਰਨਾ ਬਹੁਤ ਖਤਰਨਾਕ ਹੋ ਸਕਦਾ ਹੈ। ਇਸ ਤੋਂ ਇਲਾਵਾ ਅਲਬਰਟਾ, ਸਸਕੈਚਵਨ, ਮੈਨੀਟੋਬਾ ਤੇ ਅੰਟੈਰੀਓ ਦੇ ਉੱਤਰੀ ਇਲਾਕਿਆਂ 'ਚ ਭਿਆਨਕ ਠੰਡ ਪੈਣ ਦੀ ਸੰਭਾਵਨਾ ਹੈ। ਇੱਥੇ ਹਵਾ ਦੇ ਨਾਲ ਮਹਿਸੂਸ ਹੋਣ ਵਾਲਾ ਤਾਪਮਾਨ -50 ਡਿਗਰੀ ਤੱਕ ਡਿੱਗ ਸਕਦਾ ਹੈ, ਜੋ ਮਨੁੱਖੀ ਸਿਹਤ ਲਈ ਬਹੁਤ ਖਤਰਨਾਕ ਮੰਨਿਆ ਜਾਂਦਾ ਹੈ। ਕੱਲ੍ਹ ਅਲਬਰਟਾ 'ਚ ਇਸ ਤੂਫਾਨ ਨੇ ਭਾਰੀ ਹਫੜਾ ਦਫੜੀ ਪੈਦਾ ਕਰ ਦਿੱਤੀ ਸੀ। ਕੈਲਗਰੀ ਤੇ ਐਡਮਿੰਟਨ ਨੂੰ ਜੋੜਨ ਵਾਲੇ ਮੁੱਖ ਹਾਈਵੇ ਤੇ ਬਰਫੀਲੇ ਤੂਫਾਨ ਕਾਰਨ ਸੈਂਕੜੇ ਵਾਹਨ ਹਾਦਸਾਗ੍ਰਸਤ ਹੋਏ, ਜਿਸ ਮਗਰੋਂ 100 ਤੋਂ ਵੱਧ ਵਾਹਨ ਹਾਈਵੇ ਤੇ ਫਸ ਗਏ। ਵਿਨੀਪੈਗ 'ਚ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਤੇ ਯੂਨੀਵਰਸਿਟੀ ਆਫ ਮੈਨੀਟੋਬਾ ਵੀ ਬੰਦ ਕਰ ਦਿੱਤੀ। ਅਲਬਰਟਾ 'ਚ ਅਧਿਕਾਰੀ ਲੋਕਾਂ ਨੂੰ ਗੈਰ ਜ਼ਰੂਰੀ ਸਫ਼ਰ ਤੋਂ ਬਚਣ ਦੀ ਅਪੀਲ ਕਰ ਰਹੇ ਨੇ।
ਦੱਖਣੀ ਕੇਂਦਰੀ ਅਲਬਰਟਾ 'ਚ ਹੋਏ ਕਈ ਸੜਕੀ ਹਾਦਸਿਆਂ ਤੋਂ ਬਾਅਦ ਐਮਰਜੈਂਸੀ ਅਲਰਟ ਜਾਰੀ ਕੀਤਾ ਗਿਆ, ਜਿਸ ਵਿੱਚ ਕਿਹਾ ਗਿਆ ਕਿ ਭਿਆਨਕ ਮੌਸਮੀ ਹਾਲਾਤਾਂ ਕਾਰਨ ਸੁਰੱਖਿਅਤ ਯਾਤਰਾ ਕਰਨਾ ਲਗਭਗ ਅਸੰਭਵ ਹੋ ਗਿਆ ਹੈ। ਪਾਕਿਸਤਾਨ ਇੰਟਰਨੈਸ਼ਨਲ ਏਅਰਲਾਈਨਜ਼ ਦੇ 22 ਮੁਲਾਜ਼ਮਾਂ ਵੱਲੋਂ ਕੈਨੇਡਾ 'ਚ ਪਨਾਹ ਮੰਗਣ ਅਤੇ ਏਅਰਲਾਈਨ ਵੱਲੋਂ ਕੈਨੇਡਾ ਵਾਸਤੇ ਸਿੱਧੀਆਂ ਫਲਾਈਟਸ ਬੰਦ ਕਰਨ ਬਾਰੇ ਸੋਸ਼ਲ ਮੀਡੀਆ ਤੇ ਹੋ ਰਹੇ ਪ੍ਰਚਾਰ ਨੂੰ ਕੋਰੀ ਅਫਵਾਹ ਦੱਸਿਆ ਗਿਆ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ PIA ਦੇ ਮੁਲਾਜ਼ਮਾਂ ਵੱਲੋਂ ਪਨਾਹ ਮੰਗਣ ਦੇ ਦਾਅਵੇ ਦੀ ਤਸਦੀਕ ਕਰਨ ਤੋਂ ਨਾਂਹ ਕਰ ਦਿੱਤੀ ਹੈ ਤੇ ਫਲਾਈਟ ਟਰੈਕਿੰਗ ਡਾਟਾ ਤੋਂ ਸਾਫ਼ ਪਤਾ ਲੱਗਦਾ ਹੈ ਕਿ ਦੋਹਾਂ ਮੁਲਕਾਂ ਦਰਮਿਆਨ ਫਲਾਈਟਸ ਪਹਿਲਾਂ ਵਾਂਗ ਚੱਲ ਰਹੀਆਂ ਨੇ। ਚੇਤੇ ਰਹੇ ਕਿ ਪਿਛਲੇ ਦਿਨੀਂ ਇੱਕ ਸੋਸ਼ਲ ਮੀਡੀਆ ਪੋਸਟ 'ਚ ਦਾਅਵਾ ਕੀਤਾ ਗਿਆ ਸੀ ਕਿ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੇ ਪੁੱਜੀ PIA ਦੀ ਫਲਾਈਟ ਦਾ ਸਮੁੱਚਾ ਅਮਲਾ ਗਾਇਬ ਹੋ ਗਿਆ। ਪੋਸਟ 'ਚ ਕਿਹਾ ਗਿਆ ਕਿ ਹਵਾਈ ਜਹਾਜ਼ ਨੇ 2 ਘੰਟੇ ਦੇ ਠਹਿਰਾਅ ਮਗਰੋਂ ਇਸਲਾਮਾਬਾਦ ਵਾਸਤੇ ਰਵਾਨਾ ਹੋਣਾ ਸੀ, ਪਰ ਜਹਾਜ਼ ਦੇ ਪਾਇਲਟ ਸਣੇ ਕੋਈ ਕਰੂ ਮੈਂਬਰ ਮੌਕੇ ਤੇ ਨਾ ਪੁੱਜਾ। 29 ਲੱਖ ਲੋਕਾਂ ਨੇ ਸੋਸ਼ਲ ਮੀਡੀਆ ਪੋਸਟ ਨੂੰ ਦੇਖਿਆ ਅਤੇ ਇਸ ਮਗਰੋਂ ਇੱਕ ਹੋਰ ਪੋਸਟ ਜਾਰੀ ਕਰਦਿਆਂ ਕਿਹਾ ਗਿਆ ਕਿ ਪਾਕਿਸਤਾਨ ਦੇ ਜਹਾਜ਼ ਹੁਣ ਕੈਨੇਡਾ ਨਹੀਂ ਆਉਣਗੇ। ਪਾਕਿਸਤਾਨ ਇੰਟਰਨੈਸ਼ਨਲ ਏਅਰਲਾਈਨਜ਼ ਦੇ ਮੁਲਾਜ਼ਮਾਂ ਵੱਲੋਂ ਕੈਨੇਡਾ 'ਚ ਲੈਂਡ ਕਰਨ ਮਗਰੋਂ ਗਾਇਬ ਹੋਣ ਦੀਆਂ ਘਟਨਾਵਾਂ ਪਹਿਲਾਂ ਵੀ ਸਾਹਮਣੇ ਆ ਚੁੱਕੀਆਂ ਨੇ, ਪਰ ਇੰਨੀ ਵੱਡੀ ਗਿਣਤੀ 'ਚ ਮੁਲਾਜ਼ਮ ਕਦੇ ਵੀ ਲਾਪਤਾ ਨਹੀਂ ਸਨ ਹੋਏ, ਜਿਸ ਮਗਰੋਂ ਡੂੰਘਾਈ ਨਾਲ ਪੜਤਾਲ ਕੀਤੀ ਗਈ ਤੇ PIA ਦੇ ਬੁਲਾਰੇ ਨੇ ਵੀ ਦਾਅਵੇ ਨੂੰ ਥੋਥਾ ਕਰਾਰ ਦਿੱਤਾ। ਬੁਲਾਰੇ ਨੇ ਕਿਹਾ ਕਿ ਪਾਕਿਸਤਾਨ ਦਾ ਅਕਸ ਖਰਾਬ ਕਰਨ ਦੇ ਮਕਸਦ ਨਾਲ ਅਜਿਹੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ। ਪੂਰੇ ਜਹਾਜ਼ ਦਾ ਅਮਲਾ ਗਾਇਬ ਹੋਣ ਦੇ ਦਾਅਵੇ ਉੱਤੇ ਕੋਈ ਯਕੀਨ ਨਹੀਂ ਕਰ ਸਕਦਾ। ਇਸੇ ਦੌਰਾਨ flight tracking website flight aware ਰਾਹੀਂ ਪਤਾ ਲੱਗਾ ਕਿ ਵੀਰਵਾਰ ਅਤੇ ਸ਼ੁੱਕਰਵਾਰ ਨੂੰ ਦੋਹਾਂ ਮੁਲਕਾਂ ਵਿਚਾਲੇ ਸਿੱਧੀਆਂ ਫਲਾਈਟਸ ਰਵਾਨਾ ਹੋਈਆਂ। ਚੇਤੇ ਰਹੇ ਕਿ ਹਾਲ ਹੀ 'ਚ ਟੋਰਾਂਟੋ ਤੋਂ ਲਾਹੌਰ ਜਾਣ ਵਾਲੀ ਫਲਾਈਟ 'ਚੋਂ ਇੱਕ ਅਟੈਂਡੈਂਟ ਗਾਇਬ ਹੋਇਆ ਤੇ ਏਅਰਲਾਈਨ ਨੇ ਕਿਹਾ ਕਿ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਸਾਲ ਦਾ ਲੇਖਾ ਜੋਖਾ ਪੇਸ਼ ਕਰਦਿਆਂ ਦੱਸਿਆ ਕਿ 70 ਮਿਲੀਅਨ ਤੋਂ ਵੱਧ ਮੁਸਾਫਰ ਮੁਲਕ 'ਚ ਦਾਖਲ ਹੋਏ ਅਤੇ 35,608 ਵਿਦੇਸ਼ੀ ਨਾਗਰਿਕਾਂ ਨੂੰ ਕੈਨੇਡਾ 'ਚ ਦਾਖਲ ਹੋਣ ਤੋਂ ਰੋਕਦਿਆਂ ਵਾਪਸੀ ਦਾ ਜਹਾਜ਼ ਚੜ੍ਹਾ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਤਕਰੀਬਨ 2700 ਭਾਰਤੀ ਨਾਗਰਿਕ ਦੱਸੇ ਜਾ ਰਹੇ ਨੇ। ਦੂਜੇ ਪਾਸੇ ਅਸਾਈਲਮ ਦਾ ਦਾਅਵਾ ਕਰਨ ਵਾਲੇ 61,960 ਜਣਿਆਂ ਦੀ ਸੁਰੱਖਿਆ ਜਾਂਚ ਮੁਕੰਮਲ ਕੀਤੀ ਗਈ ਅਤੇ ਯਾਤਰਾ ਦਸਤਾਵੇਜ਼ ਪੂਰੇ ਨਾ ਹੋਣ ਕਾਰਨ 5889 ਲੋਕਾਂ ਨੂੰ ਹਵਾਈ ਜਹਾਜ਼ 'ਚ ਚੜ੍ਹਨ ਨਾ ਦਿੱਤਾ ਗਿਆ। ਡਿਪੋਰਟ ਕੀਤੇ ਲੋਕਾਂ ਦਾ ਜ਼ਿਕਰ ਕੀਤਾ ਜਾਵੇ ਤਾਂ 20,000 ਤੋਂ ਵੱਧ ਲੋਕਾਂ ਨੂੰ ਮੁਲਕ 'ਚੋਂ ਕੱਢਿਆ ਗਿਆ, ਜਿਨ੍ਹਾਂ 'ਚੋਂ 8982 ਵਿਰੁੱਧ immigration ਨਿਯਮਾਂ ਦੀ ਉਲੰਘਣਾ ਦੇ ਦੋਸ਼ ਲੱਗੇ। 3980 ਜਣਿਆਂ ਨੂੰ 30 ਦਿਨ ਦੇ ਅੰਦਰ ਕੈਨੇਡਾ ਛੱਡ ਕੇ ਜਾਣ ਦੇ ਨੋਟਿਸ ਜਾਰੀ ਕੀਤੇ ਗਏ ਤੇ 5821 ਵਿਦੇਸ਼ੀ ਨਾਗਰਿਕਾਂ ਨੂੰ 1 ਤੋਂ 5 ਸਾਲ ਤੱਕ ਮੁਲਕ 'ਚ ਦਾਖਲ ਹੋਣ ਦੀ ਪਾਬੰਦੀ ਲਾਉਂਦਿਆਂ ਕੱਢ ਦਿੱਤਾ ਗਿਆ।
ਰਾਜਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਕਿਊਬਿਕ ਚੋਂ ਸਭ ਤੋਂ ਵੱਧ 8450 ਵਿਦੇਸ਼ੀ ਨਾਗਰਿਕਾਂ ਨੂੰ ਕੱਢਿਆ ਗਿਆ, ਜਦਕਿ ਗ੍ਰੇਟਰ ਟੋਰਾਂਟੋ ਏਰੀਆ ਚੋਂ 5847 ਜਣੇ ਡਿਪੋਰਟ ਕੀਤੇ ਗਏ। ਕਿਊਬਿਕ ਅਤੇ ਅੰਟਾਰੀਓ 'ਚ ਸਭ ਤੋਂ ਜ਼ਿਆਦਾ ਅਸਾਈਲਮ ਦਾਅਵੇ ਦਾਖਲ ਹੋਣ ਕਰਕੇ ਇੱਥੋਂ ਡਿਪੋਰਟ ਹੋਣ ਵਾਲਿਆਂ ਦਾ ਅੰਕੜਾ ਵੀ ਸਭ ਤੋਂ ਉੱਤੇ ਨਜ਼ਰ ਆ ਰਿਹਾ ਹੈ। ਬਾਰਡਰ ਏਜੰਸੀ ਦੇ ਅੰਕੜਿਆਂ ਮੁਤਾਬਕ ਮੌਜੂਦਾ ਵਰ੍ਹੇ ਦੌਰਾਨ ਕੈਨੇਡਾ ਪੁੱਜਣ ਵਾਲੇ ਮੁਸਾਫਰਾਂ ਦੀ ਗਿਣਤੀ 2024 ਦੇ ਮੁਕਾਬਲੇ 12% ਘੱਟ ਰਹੀ, ਜਿਸ ਦਾ ਸਭ ਤੋਂ ਵੱਡਾ ਕਾਰਨ International Students ਦੀ ਆਮਦ 'ਚ ਕਮੀ ਮੰਨਿਆ ਜਾ ਰਿਹਾ ਹੈ, ਜਦਕਿ ਵਿਜ਼ਟਰ ਵੀਜ਼ਾ ਤੇ ਪੁੱਜਣ ਵਾਲਿਆਂ ਦੀ ਗਿਣਤੀ ਵੀ ਪਿਛਲੇ ਸਾਲ ਦੇ ਮੁਕਾਬਲੇ ਘਟੀ। ਕੈਨੇਡਾ ਦੀ ਵਸੋਂ ਵਿੱਚ ਵੀ ਮੌਜੂਦਾ ਵਰ੍ਹੇ ਦੌਰਾਨ 76,000 ਦੀ ਕਮੀ ਦਰਜ ਕੀਤੀ ਗਈ ਹੈ ਤੇ ਟੈਂਪਰੇਰੀ ਵੀਜ਼ਾ ਤੇ ਮੁਲਕ 'ਚ ਮੌਜੂਦ ਲੋਕਾਂ ਦੀ ਗਿਣਤੀ 'ਚ 1,76,000 ਦੀ ਕਮੀ ਆਈ। ਦੂਜੇ ਪਾਸੇ CBSA ਵੱਲੋਂ 4,19,000 ਟਰੱਕਾਂ ਦੀ ਕੌਮਾਂਤਰੀ ਸਰਹੱਦ ਤੇ ਚੈਕਿੰਗ ਕੀਤੀ ਗਈ ਤੇ ਕਿਊਬਿਕ 'ਚ 7 ਮਿਲੀਅਨ ਕੋਰੀਅਰ ਸ਼ਿਪਮੈਂਟਸ ਦੀ ਘੋਖ ਪੜਤਾਲ ਕੀਤੀ ਗਈ। ਇਸ ਵਾਰ ਕ੍ਰਿਸਮਸ ਦੀਆਂ ਛੁੱਟੀਆਂ ਦੌਰਾਨ ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਰੋਜ਼ਾਨਾ 1,71,000 ਮੁਸਾਫਰਾਂ ਦੇ ਲੰਘਣ ਬਾਰੇ ਪੇਸ਼ਨਗੋਈ ਕੀਤੀ ਗਈ ਹੈ, ਜਦਕਿ ਕੈਲਗਰੀ ਏਅਰਪੋਰਟ ਤੋਂ ਰੋਜ਼ਾਨਾ 65,000 ਮੁਸਾਫਰਾਂ ਦੀ ਆਵਾਜਾਈ ਹੋ ਸਕਦੀ ਹੈ। ਵੱਡੀ ਗਿਣਤੀ 'ਚ ਮੁਸਾਫਰਾਂ ਨੂੰ ਦੇਖਦਿਆਂ ਕੈਨੇਡਾ ਬਾਰਡਰ ਅਫਸਰਾਂ ਵੱਲੋਂ ਸੁਰੱਖਿਆ ਸਫ਼ਰ ਯਕੀਨੀ ਬਣਾਉਣ ਦਾ ਹਰ ਉਪਾਅ ਕੀਤਾ ਗਿਆ ਹੈ। ਹਾਲ ਹੀ 'ਚ ਕੈਨੇਡਾ ਦੇ ਵੱਖ-ਵੱਖ ਹਵਾਈ ਅੱਡਿਆਂ ਤੇ ਇੰਸਪੈਕਸ਼ਨ ਕਿਓਸਕ 'ਚ ਆਈ ਸਮੱਸਿਆ ਨੂੰ ਹੱਲ ਕਰ ਲਿਆ ਗਿਆ ਹੈ। ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਨੇ ਦੱਸਿਆ ਕਿ ਟਰਮੀਨਲ 1 ਅਤੇ 3 ਦੇ ਕਿਓਸਕਸ 'ਚ ਸਮੱਸਿਆ ਆਉਣ ਕਾਰਨ ਮੁਸਾਫਰਾਂ ਦਾ ਉਡੀਕ ਸਮਾਂ ਲਗਾਤਾਰ ਵਧ ਰਿਹਾ ਸੀ। ਹਵਾਈ ਅੱਡਾ ਪ੍ਰਬੰਧਕਾਂ ਵੱਲੋਂ ਮੁਸਾਫਰਾਂ ਤੇ ਕਮਰਸ਼ੀਅਲ ਕਲਾਇੰਟਸ ਵੱਲੋਂ ਦਿਖਾਏ ਸਬਰ ਤੇ ਸ਼ੁਕਰੀਆ ਅਦਾ ਕੀਤਾ ਗਿਆ। ਬ੍ਰਿਟਿਸ਼ ਕੋਲੰਬੀਆ ਦਾ ਇੱਕ ਪ੍ਰਾਈਵੇਟ ਕਾਲਜ ਬੰਦ ਕਰ ਦਿੱਤਾ ਗਿਆ, ਕਿਉਂਕਿ ਸੂਬਾਈ ਜਾਂਚਕਾਰਾਂ ਨੇ ਪਾਇਆ ਕਿ ਇਸ ਅਦਾਰੇ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਆਪਣੇ ਕੋਰਸਾਂ ਅਤੇ ਨੌਕਰੀ ਲਈ ਪਲੇਸਮੈਂਟਸ ਬਾਰੇ ਗੁੰਮਰਾਹ ਕੀਤਾ ਸੀ। ਸੂਬਾ ਸਰਕਾਰ ਨੇ ਪੈਸੀਫਿਕ ਲਿੰਕ ਕਾਲਜ ਦੀ ਕਰੀਅਰ ਨਾਲ ਸੰਬੰਧਿਤ ਫੁੱਲ ਟਾਈਮ ਕੋਰਸ ਚਲਾਉਣ ਦੀ ਮਾਨਤਾ ਰੱਦ ਕਰ ਦਿੱਤੀ ਤੇ ਇਸ ਫੈਸਲੇ ਨਾਲ ਕਾਲਜ ਪ੍ਰਭਾਵੀ ਰੂਪ 'ਚ ਬੰਦ ਹੋ ਗਿਆ। BC 'ਚ ਕਿਸੇ ਵੀ ਕਾਲਜ ਲਈ ਫੁੱਲ ਟਾਈਮ ਕੋਰਸ ਚਲਾਉਣ ਅਤੇ ਘੱਟੋ-ਘੱਟ $4000 ਫੀਸ ਲੈਣ ਦੇ ਯੋਗ ਹੋਣ ਲਈ ਇਹ ਮਾਨਤਾ ਜ਼ਰੂਰੀ ਹੁੰਦੀ ਹੈ। ਕਾਲਜ ਦੇ ਬੰਦ ਹੋਣ ਤੋਂ ਕੁਝ ਹਫ਼ਤੇ ਪਹਿਲਾਂ ਸਤੰਬਰ 'ਚ ਕਈ ਵਿਦਿਆਰਥੀਆਂ ਨੇ ਦੋਸ਼ ਲਗਾਇਆ ਸੀ ਕਿ ਕਾਲਜ ਨੇ ਉਹਨਾਂ ਨੂੰ ਕੋਰਸ ਦੇ ਕ੍ਰੈਡਿਟਸ ਲਈ ਇੱਕ ਸਿਆਸੀ ਮੁਹਿੰਮ 'ਚ ਹਿੱਸਾ ਲੈਣ ਲਈ ਮਜਬੂਰ ਕੀਤਾ ਸੀ। ਵਿਦਿਆਰਥੀ ਅਧਿਕਾਰਾਂ ਲਈ ਕੰਮ ਕਰਨ ਵਾਲੇ ਗਰੁੱਪ ਵਨ ਵੌਇਸ ਕੈਨੇਡਾ ਦੇ ਸਹਿ ਸੰਸਥਾਪਕ ਬਲਰਾਜ ਕਾਹਲੋਂ ਨੇ ਕਿਹਾ ਕਿ ਵਿਦਿਆਰਥੀਆਂ 'ਚ ਅਜੇ ਵੀ ਕਾਫੀ ਗੁੱਸਾ ਅਤੇ ਨਿਰਾਸ਼ਾ ਹੈ, ਕਿਉਂਕਿ ਉਹਨਾਂ ਨੇ ਪੈਸੀਫਿਕ ਲਿੰਕ ਕਾਲਜ 'ਚ ਆਪਣਾ ਕਾਫੀ ਸਮਾਂ ਤੇ ਪੈਸਾ ਬਰਬਾਦ ਕੀਤਾ। ਉਹਨਾਂ ਦੱਸਿਆ ਕਿ ਕੁਝ ਵਿਦਿਆਰਥੀ 1 ਤੋਂ 2 ਸਾਲ ਤੱਕ ਉੱਥੇ ਪੜ੍ਹਦੇ ਰਹੇ ਅਤੇ 10,000 ਤੋਂ $15,000 ਤੱਕ ਫੀਸ ਭਰਦੇ ਰਹੇ। ਕਾਲਜ ਬੰਦ ਹੋਣ ਵੇਲੇ ਉੱਥੇ ਪੜ੍ਹ ਰਹੇ ਸੈਂਕੜੇ ਵਿਦਿਆਰਥੀਆਂ ਨੂੰ ਸੂਬਾ ਸਰਕਾਰ ਵੱਲੋਂ ਫੀਸ ਵਾਪਸੀ ਲਈ ਅਰਜ਼ੀ ਦੇਣ ਦੀ ਸਲਾਹ ਦਿੱਤੀ ਗਈ ਹੈ।
ਸੂਬੇ ਦੇ ਉੱਚ ਸਿੱਖਿਆ ਮੰਤਰਾਲੇ ਦੇ ਅਨੁਸਾਰ ਉਹ ਵਿਦਿਆਰਥੀ ਵੀ ਯੋਗ ਹੋ ਸਕਦੇ ਨੇ ਜੋ ਪਹਿਲਾਂ ਗ੍ਰੈਜੂਏਟ ਹੋ ਚੁੱਕੇ ਨੇ, ਪਰ ਹੁਣ ਕਹਿੰਦੇ ਨੇ ਕਿ ਉਹਨਾਂ ਨਾਲ ਧੋਖਾ ਹੋਇਆ ਹੈ। ਵਿਦਿਆਰਥੀਆਂ ਨੂੰ ਹੋਰ ਸਕੂਲਾਂ 'ਚ ਦਾਖਲਾ ਲੈਣ ਲਈ ਵੀ ਕਿਹਾ ਗਿਆ ਹੈ। ਬਲਰਾਜ ਕਾਹਲੋਂ ਨੇ ਕਿਹਾ ਕਿ ਹੋ ਸਕਦਾ ਹੈ ਕਿ ਕੁਝ ਵਿਦਿਆਰਥੀਆਂ ਨੂੰ ਫੀਸ ਵਾਪਸ ਮਿਲ ਜਾਵੇ, ਪਰ ਉਹ ਆਪਣਾ ਲਗਾਇਆ ਸਮਾਂ, ਕੈਨੇਡਾ ਆਉਣ ਦਾ ਖਰਚਾ ਤੇ ਇੱਥੇ ਰਹਿਣ ਦਾ ਖਰਚਾ ਵਾਪਸ ਨਹੀਂ ਲੈ ਸਕਦੇ। ਸੂਬਾਈ ਜਾਂਚ 'ਚ ਕਾਲਜ ਵੱਲੋਂ ਕਈ ਨਿਯਮਾਂ ਦੀ ਉਲੰਘਣਾ ਸਾਹਮਣੇ ਆਈ। ਜਾਂਚਕਾਰਾਂ ਨੇ ਪਾਇਆ ਕਿ ਵਿਦਿਆਰਥੀਆਂ ਨੂੰ ਦਿੱਤੀਆਂ ਜਾ ਰਹੀਆਂ ਵਰਕ ਪਲੇਸਮੈਂਟਸ ਕੋਰਸ ਦੇ ਸਿਖਲਾਈ ਉਦੇਸ਼ਾਂ ਨਾਲ ਮੇਲ ਨਹੀਂ ਖਾਂਦੀਆਂ ਤੇ ਕਈ ਵਿਦਿਆਰਥੀਆਂ ਨੂੰ ਦਾਖਲੇ ਦੀਆਂ ਸ਼ਰਤਾਂ ਪੂਰੀਆਂ ਕੀਤੇ ਬਿਨਾਂ ਹੀ ਰਜਿਸਟਰ ਕਰ ਲਿਆ ਗਿਆ ਸੀ। ਪੈਸੀਫਿਕ ਲਿੰਕ ਕਾਲਜ ਦੇ ਦਫ਼ਤਰ ਸਰੀ ਅਤੇ ਬਰਨਬੀ 'ਚ ਸਨ। ਸਤੰਬਰ 'ਚ ਸਾਹਮਣੇ ਆਏ ਸਿਆਸੀ ਮੁਹਿੰਮ ਵਾਲੇ ਮਾਮਲੇ 'ਚ ਵਿਦਿਆਰਥੀਆਂ ਨੇ ਦੱਸਿਆ ਸੀ ਕਿ ਉਹਨਾਂ ਨੂੰ ਦਸੰਬਰ 2024 ਦੀ ਜ਼ਿਮਨੀ ਚੋਣ ਤੋਂ ਪਹਿਲਾਂ 2 ਹਫ਼ਤਿਆਂ ਲਈ ਕੰਜ਼ਰਵੇਟਿਵ ਉਮੀਦਵਾਰ ਤਮਾਰਾ ਜੈਨਸਨ ਦੀ ਚੋਣ ਮੁਹਿੰਮ 'ਚ ਕੰਮ ਕਰਨ ਲਈ ਕਿਹਾ ਗਿਆ। ਉਹਨਾਂ ਦੇ ਅਨੁਸਾਰ ਲਿਫਾਫੇ ਭਰਨਾ ਤੇ ਘਰ-ਘਰ ਜਾ ਕੇ ਪ੍ਰਚਾਰ ਕਰਨਾ ਕੋਰਸ ਦਾ ਲਾਜ਼ਮੀ ਹਿੱਸਾ ਬਣਾਇਆ ਗਿਆ ਸੀ ਅਤੇ ਹਾਜ਼ਰੀ ਸਾਬਤ ਕਰਨ ਲਈ ਫੋਟੋਆਂ ਸਕੂਲ ਪ੍ਰਸ਼ਾਸਨ ਨੂੰ ਭੇਜਣੀਆਂ ਪੈਂਦੀਆਂ ਸਨ। ਵਿਦਿਆਰਥੀਆਂ ਨੂੰ ਭੇਜੀ ਇੱਕ ਈਮੇਲ 'ਚ ਕੈਂਪਸ ਡਾਇਰੈਕਟਰ ਨੇ ਇਸ ਵਲੰਟੀਅਰ ਕੰਮ ਨੂੰ ਡਿਜੀਟਲ ਮੀਡੀਆ ਕੋਰਸ ਦਾ ਲਾਜ਼ਮੀ ਹਿੱਸਾ ਦੱਸਿਆ ਸੀ ਅਤੇ ਇਹ ਵੀ ਕਿਹਾ ਸੀ ਕਿ ਇਸ ਨਾਲ ਵਿਦਿਆਰਥੀਆਂ ਨੂੰ PR ਮਿਲਣ 'ਚ ਮਦਦ ਹੋ ਸਕਦੀ ਹੈ। ਤਮਾਰਾ ਜੈਨਸਨ ਨੇ ਕਿਹਾ ਸੀ ਕਿ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਸੀ ਕਿ ਕਾਲਜ ਵਿਦਿਆਰਥੀਆਂ ਨੂੰ ਉਹਨਾਂ ਦੇ ਪ੍ਰਚਾਰ ਦੇ ਕੰਮ ਤੇ ਲਾ ਰਿਹਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਵੱਲੋਂ ਲਗਾਤਾਰ ਕੱਢੇ ਜਾ ਰਹੇ ਨੇ PR ਦੇ ਵੱਡੇ ਡਰਾਅ, ਸਾਲ ਖਤਮ ਹੋਣ ਤੋਂ ਪਹਿਲਾਂ ਧੜਾ ਧੜ ਭੇਜੇ ਜਾ ਰਹੇ ਨੇ ਇਨਵੀਟੇਸ਼ਨ। ਕੈਨੇਡਾ 'ਚ 3,43,000 ਨੂੰ PR, 1.57 lakh citizen ਬਣੇ, immigration ਅਰਜ਼ੀਆਂ ਦਾ Backlog ਮੁੜ 10 ਲੱਖ ਤੋਂ ਟੱਪਿਆ। 2025 ਦੀ ਤੀਸਰੀ ਤਿਮਾਹੀ ਦੌਰਾਨ ਕੈਨੇਡਾ ਦੀ ਆਬਾਦੀ 'ਚ ਕਮੀ, ਗੈਰ ਸਥਾਈ ਨਿਵਾਸੀਆਂ ਦੀ ਗਿਣਤੀ 'ਚ ਗਿਰਾਵਟ ਮੁੱਖ ਕਾਰਨ। ਬਿਨਾਂ ਕਾਨੂੰਨੀ ਸਟੇਟਸ ਦੇ ਰਹਿ ਰਹੇ ਨੌਜਵਾਨ ਭਵਿੱਖ ਬਾਰੇ ਚਿੰਤਤ, ਲੰਬੇ immigration ਉਡੀਕ ਸਮਿਆਂ ਕਾਰਨ ਡਿਪੋਰਟ ਹੋਣ ਦਾ ਖਤਰਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.